ਅੱਜ ਜਿਸ ਤਰ੍ਹਾਂ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਸਾਹਮਣੇ ਭਾਜਪਾ ਵੱਲੋਂ, ਹਾਂਜੀ ਭਾਜੀ, ਆਪਣਾ ਸ਼ੁਭ ਨਾਮ ਤੇ ਕਿੰਨਾ ਨੰਬਰ ਬੂਥ ਹੈਗਾ ਆ?
ਚੁਰਾਸੀ ਪਚਾਸੀ ਛਿਆਸੀ।
ਚੁਰਾਸੀ ਪਚਾਸੀ ਛਿਆਸੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਵਿਨੋਦ ਸਾਗਰ ਜੈਨ।
ਮਨੋਜ ਜੀ, ਅ, ਸਵੇਰ ਤੋਂ ਹੁਣ ਦਾ ਟਾਈਮ ਜਿਹੜਾ ਹੈਗਾ ਤਕਰੀਬਨ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਚੁੱਕਾ ਹੈਗਾ ਆ, ਤੇ ਅ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਆ? ਜਿਸ ਤਰ੍ਹਾਂ ਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਮਾਹੌਲ ਵੀ ਬਹੁਤ ਹੀ ਗਰਮਾਇਆ ਹੋਇਆ ਹੈਗਾ ਆ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਆ? ਸਵੇਰ ਤੋਂ ਲੈ ਕੇ ਹੁਣ ਤੱਕ ਵੋਟਰ ਕਿੰਨੇ ਕੁ ਨਿਕਲ ਕੇ ਆਏ ਹੈਗੇ ਆ ਤੇ ਕਿੰਨੀ ਕੁ VOTING ਹੋ ਚੁੱਕੀ ਹੈਗੀ ਆ?
ਉਹ ਇੰਨੀ ਗਰਮੀ ਹੋਣ ਦੇ ਕਾਰਨ ਬਾਵਜੂਦ ਵੀ ਅਠਤਾਲੀ ਪਰਸੈਂਟ ਤਾਂ ਵੋਟ ਹੋ ਚੁੱਕੀ ਆ। ਅਜੇ ਸਾਢੇ ਤਿੰਨ ਵਜੇ ਆ, ਢਾਈ ਘੰਟੇ ਪਏ ਆ। ਸਾਨੂੰ ਉਮੀਦ ਹੈ ਵੀ ਸੱਠ ਪਰਸੈਂਟ ਤੱਕ VOTING ਹੋ ਜਾਏਗੀ।
ਕਹਿ ਸਕਦੇ ਹੈਗੇ ਆ ਜੀ ਕਿ VOTING ਜਿਹੜੀ ਹੈਗੀ ਆ ਤਕਰੀਬਨ ਪੰਜਾਹ ਪਰਸੈਂਟ ਤੋਂ ਟੱਪ ਜਾਏਗੀ,
ਸੱਠ ਪਰਸੈਂਟ ਹੋ ਜਾਏਗੀ।
ਸੱਠ ਪਰਸੈਂਟ ਹੋ ਜਾਏਗੀ। ਸ਼ਾਮ ਤੱਕ ਜਿਹੜਾ ਹੈਗਾ ਕਿੰਨਾ ਕੁ ਰੁਝਾਨ ਜਿਹੜਾ ਵੋਟਰਾਂ ਦਾ ਹੈਗਾ ਵੀ ਕਿ ਉਹ ਆਪਣੇ ਆਪ ਨਿਕਲ ਕੇ ਆ ਰਹੇ ਹੈਗੇ ਆ ਇਸ VOTING ਲਈ?
ਦੇਖੋ, ਜਿਹੜਾ ਪਾਰਾ ਹੈ ਇਸ ਵੇਲੇ ਪੰਤਾਲੀ ਛਿਆਲੀ ਡਿਗਰੀ, ਇੰਨੀ ਗਰਮੀ ਵਿੱਚ ਵੋਟਰ ਫਿਰ ਵੀ ਆ ਰਹੇ ਆ। ਅਸੀਂ ਹੈਰਾਨ ਆ। ਸੱਤਰ ਸਾਲ ਦੇ, ਪਝੱਤਰ ਸਾਲ ਦੇ, ਅੱਸੀ ਸਾਲ ਦੇ ਬਜ਼ੁਰਗ ਸਾਡੇ ਪੈਦਲ ਚੱਲ ਕੇ ਆ ਰਹੇ ਆ। ਉਹ ਕਈ ਬੰਦੇ ਤਾਂ ਪੈਦਲ ਆਏ ਬਗੈਰ ਚੱਪਲ ਤੋਂ, ਬਗੈਰ ਬੂਟ ਤੋਂ। ਉਹ ਕਹਿੰਦੇ ਇਹ ਤਾਂ ਮਤਦਾਨ ਨਹੀਂ, ਦਾਨ ਆ ਇਹ। ਅਸੀਂ ਦੇਸ਼ ਦਾ ਕੰਮ ਕਰ ਰਹੇ ਹਾਂ, ਦੇਸ਼ ਨੇ ਸਾਡੇ ਲਈ ਇੰਨਾ ਕੀਤਾ ਤੇ ਸਾਡਾ ਫਰਜ਼ ਬਣਦਾ ਅਸੀਂ ਕੱਲੀ ਕੱਲੀ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਆ, ਬੀਜੇਪੀ ਨੂੰ ਜਿਤਾਉਣਾ ਆ, ਮੋਦੀ ਜੀ ਨੂੰ ਜਿਤਾਉਣਾ ਆ।
ਜਿਸ ਤਰ੍ਹਾਂ ਕਿ ਬਾਕੀ ਪਾਰਟੀਆਂ ਵੀ ਦਾਅਵਾ ਕਰ ਰਹੀਆਂ ਨੇ ਵੀ ਕਿ ਤੇਰਾਂ ਜ਼ੀਰੋ ਦਾ ਆંકੜਾ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ ਵੀ ਭਾਜਪਾ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਕਿੰਨੀਆਂ ਕੁ ਸੀਟਾਂ ਦਾ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੈਗੇ ਆ?
ਅਸੀਂ ਛੇ ਸੀਟਾਂ ਲੈ ਕੇ ਚੱਲਦੇ ਪਏ ਆ, ਸਾਨੂੰ ਉਮੀਦ ਛੇ।
ਹਾਂਜੀ, ਤੇ ਇੱਕ ਜਿਸ ਤਰ੍ਹਾਂ ਕਿ ਵੋਟਰ ਜਿਹੜਾ ਹੈਗਾ ਅੱਜ ਦਾ ਬਹੁਤ ਸਮਝਦਾਰ ਹੋ ਚੁੱਕਾ ਹੈਗਾ ਆ ਤੇ ਵੋਟ ਬਹੁਤ ਸੋਚ ਸਮਝ ਕੇ ਪਾ ਰਿਹਾ ਹੈਗਾ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣ ਵਾਲੀ ਤਾਂ ਗੱਲ ਹੈ ਕੋਈ ਨਹੀਂ, ਸਾਰੇ ਸੂਝਵਾਨ ਆ, ਸਭ ਨੂੰ ਪਤਾ ਕੀ ਹਾਲਾਤ ਹੈਗੇ ਆ। ਮੋਦੀ ਵਰਗਾ ਬੰਦਾ ਨਹੀਂ ਮਿਲਣਾ ਦੇਸ਼ ਨੂੰ।
ਔਰ ਮੋਦੀ ਨੂੰ ਵੋਟ ਪੈਣੀ ਆ।
ਇਹ ਕਿਸ ਆਧਾਰ ਦੇ ਉੱਤੇ ਤੁਸੀਂ ਇਹ ਦਾਅਵਾ ਕਰ ਸਕਦੇ ਹੈਗੇ ਆ?
ਇਹ ਦਾਅਵਾ ਕਰਨ ਦੀ ਲੋੜ ਹੀ ਨਹੀਂ, ਸਭ ਨੂੰ ਪਤਾ ਆ, ਰੋਜ਼ ਮੀਡੀਆ 'ਚ ਆਉਂਦਾ ਆ, YouTube ਲੋਕੀ ਦੇਖਦੇ ਆ, ਫੇਸਬੁੱਕ ਦੇਖਦੇ ਆ। ਕਿਸੇ ਨੂੰ ਕੁਛ ਸਮਝਾਉਣ ਦੀ ਗੱਲ ਨਹੀਂ, ਕਿਸੇ ਨੂੰ ਲੋੜ ਨਹੀਂ ਕਹਿਣ ਦੀ। ਅਸੀਂ ਵਰਕਰ ਨੂੰ ਕਹਿੰਦੇ ਆ, ਭਾਈ ਇੱਕ ਨੰਬਰ ਦਾ ਬਟਨ ਦਬਾਉਣਾ। ਕਹਿੰਦਾ ਤੁਸੀਂ ਕਿਉਂ ਕਹਿੰਦੇ ਹੋ? ਮੇਰਾ ਫਰਜ਼ ਆ, ਮੇਰੀ ਡਿਊਟੀ ਆ, ਮੈਂ ਇੱਕ ਨੰਬਰ ਦਬਾਉਣਾ ਆ।
ਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਜੋ ਦਿਨ ਸੀਗਾ, ਸਾਰਿਆਂ ਨੂੰ ਇੰਤਜ਼ਾਰ ਸੀ, ਉਹ ਅੱਜ ਘੜੀਆਂ ਆ ਚੁੱਕੀਆਂ ਹੈਗੀਆਂ ਆ। ਅਸੀਂ ਪਹੁੰਚੇ ਹੈਗੇ ਆ ਕਾਂਗਰਸ ਦਾ, ਜੋ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੈਨਰ ਲੱਗਾ ਹੋਇਆ ਹੈਗਾ ਆ। ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਗੌਰਵ ਜੈਨ ਜੀ।
ਬੂਥ ਨੰਬਰ ਕਿੰਨਾ ਹੈਗਾ ਆ ਜੀ ਇਹ?
ਚੁਰਾਸੀ ਪਚਾਸੀ ਛਿਆਸੀ ਜੀ।
ਚੁਰਾਸੀ ਪਚਾਸੀ ਛਿਆਸੀ। ਜਿਸ ਤਰ੍ਹਾਂ ਕਿ ਕਾਫੀ ਗਰਮੀ ਦਾ ਮਾਹੌਲ ਹੈਗਾ ਤੇ ਪਾਰਟੀਆਂ ਦੇ ਵਿੱਚ ਵੀ ਕਾਫੀ ਮਾਹੌਲ ਗਰਮਾ ਗਰਮੀ ਦਾ ਪਿਛਲੇ ਦਿਨਾਂ ਤੋਂ ਦੇਖਦੇ ਆ ਰਹੇ, ਪ੍ਰਚਾਰ ਪ੍ਰਸਾਰ ਨੂੰ ਦੇਖਦੇ ਹੋਏ ਅੱਜ ਜੋ ਕਿ ਵੋਟਰ ਦਾ ਜੋ ਅਧਿਕਾਰ ਹੈਗਾ ਆ, ਉਹ ਕਿਸ ਢੰਗ ਦੇ ਨਾਲ VOTING ਕਰਕੇ ਗਿਆ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਵੀ ਸਵੇਰ ਤੋਂ ਹੁਣ ਤੱਕ ਕਿੰਨੀ ਕੁ VOTING ਹੋ ਚੁੱਕੀ ਹੈਗੀ?
ਪਹਿਲਾਂ ਤਾਂ ਬਹੁਤ ਹੀ VISHAV BHARAT TV ਦਾ ਮੈਂ ਬਹੁਤ ਆਭਾਰੀ ਹਾਂ ਕਿ ਜਿਹੜੇ ਸਾਡੇ ਕੋਲੋਂ ਪਹੁੰਚੇ ਆ। ਨਾਲ ਮੇਰੇ ਸ਼੍ਰੀ ਸੁਖਦੇਵ ਸ਼ਰਮਾ ਜੀ, ਮੇਰੇ ਚਾਚਾ ਜੀ ਬਿਰਾਜਮਾਨ ਆ, ਇਹ ਸਾਡੇ ਐਕਸ ਐਮ ਸੀ ਵੀ ਆ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਜੀ, ਉਹ ਇਸ ਕਰਕੇ ਆ ਕਿ ਕੇਂਦਰ ਸਰਕਾਰ ਦੀ ਜੋ ਮਹਿੰਗਾਈ ਮਾਰੂ ਨੀਤੀਆਂ ਸੀ ਗਰੀਬ ਜਨਤਾ ਵਾਸਤੇ, ਜੋ ਉਹਨਾਂ ਨੇ ਇੱਕ ਇੰਨਾ ਮਾੜਾ ਹਾਲ ਗਰੀਬਾਂ ਦਾ ਕਰਤਾ ਸੀ ਜੋ ਮਹਿੰਗਾਈ ਕਾਰਨ, ਅੱਜ ਗਰੀਬ ਵੀ ਅਮੀਰ ਵੀ ਹਰ ਵਰਗ ਇਹ ਸਰਕਾਰ ਤੋਂ ਇੰਨਾ ਦੁਖੀ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਰਿਹਾ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚਾਰ ਤਰੀਕ ਨੂੰ ਆਪਣੀ ਨਤੀਜੇ ਆਉਣੇ ਆ, ਸ਼੍ਰੀ ਰਾਹੁਲ ਗਾਂਧੀ ਔਰ ਕਾਂਗਰਸ ਪਾਰਟੀ ਬਹੁਤ ਹੀ ਭਾਰੀ ਬਹੁਮਤ ਨਾਲ ਭਾਰਤ ਸਰਕਾਰ ਬਣਾਏਗਾ ਔਰ ਖਾਸ ਕਰਕੇ ਸਾਡੇ ਜ਼ਿਲ੍ਹਾ ਜਲੰਧਰ ਚੋਂ ਸਾਡੇ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਜੀ ਚੰਨੀ ਜੀ ਬਹੁਤ ਹੀ ਭਾਰੀ ਫਤਿਹ ਨਾਲ ਜਿੱਤ ਜਿੱਤ ਹਾਸਲ ਕਰਨਗੇ।
ਟੋਟਲ ਇਸ ਬੂਥ ਤੋਂ ਕਿੰਨੀ ਕੁ VOTING ਹੈਗੀ ਹੈ, ਟੋਟਲ ਕਿੰਨੀ ਕੁ VOTING ਹੈ ਤੇ ਕਿੰਨੀ ਕੁ ਪੈ ਚੁੱਕੀ ਹੈਗੀ ਆ?
ਦੇਖੋ ਜੀ, ਚਾਲੀ ਪਰਸੈਂਟ VOTING ਪੈ ਚੁੱਕੀ, ਗਰਮੀ ਬਹੁਤ ਜ਼ਿਆਦਾ ਜੀ। ਸਰਕਾਰ ਨੇ ਟਾਈਮ ਵੀ ਸਵੇਰੇ ਸੱਤ ਤੋਂ ਲੈ ਕੇ ਛੇ ਵਜੇ ਤੱਕ ਰੱਖਿਆ ਸੀਗਾ। ਸਾਨੂੰ ਉਮੀਦ ਆ ਸਾਡੇ ਵਾਲੇ ਬੂਥਾਂ 'ਤੇ ਤਾਂ ਆਲ ਓਵਰ ਪੰਜਾਬ ਦੇ ਜਾਂ ਜਲੰਧਰ ਦੇ ਬੂਥਾਂ 'ਤੇ ਸੱਠ ਤੋਂ ਪੈਂਹਠ ਪਰਸੈਂਟ ਵੋਟ ਪੈਣ ਦੀ ਉਮੀਦ ਹੈਗੀ ਹੈ ਜੀ।
ਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਵੋਟਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੈਗੇ ਆ, ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ?
ਨਹੀਂ, ਅੰਦਾਜ਼ਾ ਤਾਂ ਦੇਖੋ ਜੀ, ਜੋ ਹਾਲਾਤ ਆ ਉਹ ਲੋਕ ਚੇਂਜ ਚਾਹ ਰਹੇ ਆ।
ਲੋਕਾਂ ਨੇ ਜਿਹੜੀ ਵੋਟ ਹੈ, ਮੈਂਡੇਟ ਆ, ਉਹ ਇੱਕ ਏਕਤਾ ਨੂੰ ਦਿੱਤੀ ਆ। ਦੂਜੀ ਪਾਰਟੀਆਂ ਨੇ ਤੇ ਏਕਤਾ ਖੇਰੂ ਖੇਰੂ ਕਰਤੀ ਆ, ਇੰਨਾ ਭੇਦਭਾਵ ਕਰਤਾ ਵਾ ਵੀ ਆਪਾਂ ਇਨਸਾਨ ਇਨਸਾਨ ਤੋਂ ਕਤਰਾਉਣ ਲੱਗ ਪਿਆ ਵਾ। ਇਸ ਨੂੰ ਖਤਮ ਕਰਨ ਵਾਸਤੇ ਕਾਂਗਰਸ ਪਾਰਟੀ ਦੇ ਲੋਕ, ਕਾਂਗਰਸ ਪਾਰਟੀ ਲੋਕ ਬਹੁਤ ਚਾਹ ਰਹੇ ਆ ਔਰ ਅੱਗੇ ਹੋ ਕੇ ਵੋਟਾਂ ਪਾ ਰਹੇ ਆ।
ਇਸ ਦੇ ਪਿੱਛੇ ਮੇਨ ਵੱਡਾ ਕਾਰਨ ਕੀ ਹੈਗਾ ਆ, ਉਹ ਤੁਸੀਂ ਦੱਸ ਸਕਦੇ ਹੈਗੇ?
ਨਹੀਂ, ਕਾਰਨ ਤੁਹਾਨੂੰ ਦੱਸਿਆ ਜੀ, ਮਹਿੰਗਾਈ, ਇਹ ਸਭ ਤੋਂ ਵੱਡਾ ਬੇਰੋਜ਼ਗਾਰੀ, ਔਰ ਜਿਹੜਾ ਇਹਨਾਂ ਨੇ ਜਾਤ ਪਾਤ ਦਾ ਪਾੜਾ ਪਾਇਆ ਵਾ ਦੇਸ਼ ਦੇ ਵਿੱਚ, ਉਹ ਸਭ ਤੋਂ ਵੱਡਾ ਕਾਰਨ ਆ ਜੀ। ਕਿਉਂਕਿ ਆਪਣਾ ਦੇਸ਼ ਇੱਕ ਆ ਸਰਬ ਸਰਬ ਧਰਮ ਦੇਸ਼ ਆ, ਹਰੇਕ ਧਰਮ ਦੀ ਇੱਥੇ ਮਾਨਤਾ, ਹਰੇਕ ਧਰਮ ਨੂੰ ਅਸੀਂ ਮੰਨਦੇ ਆ, ਕੋਈ ਵੀ ਧਰਮ ਹੋਵੇ। ਪਰ ਇੱਕ ਪਾਰਟੀ ਨੇ ਫਿਰਕਾ ਪ੍ਰਸਤੀ ਰਾਜਨੀਤੀ ਕੀਤੀ ਆ, ਉਸ ਲਈ ਲੋਕ ਬਹੁਤ ਅੱਗੇ ਹੋ ਕੇ ਕਾਂਗਰਸ ਪਾਰਟੀ ਜਿਤਾ ਰਹੇ ਆ।
ਜੀ, ਤੇ ਕਹਿ ਸਕਦੇ ਹੈਗੇ ਆ ਵੀ ਕਿ ਇਨਸਾਨੀਅਤ ਨੂੰ ਦੇਖਦੇ ਹੋਏ ਪਾਰਟੀਆਂ ਤੋਂ ਉੱਪਰ ਉੱਠ ਕੇ ਜੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਇਲੈਕਸ਼ਨ ਨੂੰ ਦੇਖਦੇ ਹੋਏ, ਇਨਸਾਨੀਅਤ ਨੂੰ?
ਨਹੀਂ, ਦੇਖੋ ਜੀ, ਇਨਸਾਨੀਅਤ ਤੇ ਜੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੱਲ, ਉਹ ਬਾਰ-ਬਾਰ ਮੈਂ ਦੁਹਰਾ ਰਿਹਾ ਤੁਹਾਨੂੰ ਬਈ ਲੋਕ ਜਿਹੜੇ ਆ, ਜਿਹੜੀ ਜਿਹੜੀ ਨੀਤੀਆਂ ਵਾ ਕੇਂਦਰ ਸਰਕਾਰ ਦੀਆਂ, ਉਹ ਤੋਂ ਦੁਖੀ ਹੋ ਕੇ, ਜੋ ਉਹਨਾਂ ਨੇ ਪਿਛਲੇ ਦਸ ਸਾਲ 'ਚ ਜੰਗਲ ਰਾਜ ਕੀਤਾ ਬਣਾਇਆ, ਉਹ ਤੋਂ ਦੁਖੀ ਹੋ ਕੇ ਲੋਕ ਕਾਂਗਰਸ ਪਾਰਟੀ ਦੇ ਨਾਲ ਡਟ ਕੇ ਸਪੋਰਟ ਕਰ ਰਹੇ ਕਾਂਗਰਸ ਪਾਰਟੀ ਨੂੰ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਇਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਸਾਹਮਣੇ ਲੋਕ ਸਭਾ ਚੋਣਾਂ ਦਾ ਜੋ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਤਰੀਕ ਇੱਕ ਜੂਨ ਦੋ ਹਜ਼ਾਰ ਚੌਵੀ, ਉਸ ਦੇ ਵਿੱਚ ਅਸੀਂ ਪਹੁੰਚੇ ਹਾਂ ਬੂਥ
ਚੁਰਾਸੀ ਪਚਾਸੀ ਛਿਆਸੀ।
ਚੁਰਾਸੀ ਪਚਾਸੀ ਛਿਆਸੀ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ। ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਗੁਰਮੇਲ ਸਿੰਘ ਟਾਂਡਾ ਜੀ, ਵਾਰਡ ਨੰਬਰ ਪੰਦਰਾਂ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿੱਦਾਂ ਕਿ ਗਰਮ ਮਾਹੌਲ ਹੈਗਾ ਆ ਤੇ ਬਾਹਰ ਦਾ ਮੌਸਮ ਵੀ ਤੇ ਪਾਰਟੀਆਂ ਵੱਲੋਂ ਵੀ ਕਾਫੀ ਗਰਮਾ ਗਰਮੀ ਚੱਲ ਰਹੀ ਹੈਗੀ ਆ, ਉਸ ਬਾਰੇ ਸਵੇਰ ਤੋਂ ਵੋਟਰ ਕਿਸ ਤਰ੍ਹਾਂ ਬਾਹਰ ਨਿਕਲ ਕੇ ਆ ਰਹੇ ਹੈਗੇ ਆ?
ਭਾਜੀ, ਪਹਿਲਾਂ ਤਾਂ ਮੈਂ ਆਪਣੇ ਵੀਰ ਦਾ ਬਹੁਤ ਬਹੁਤ thank you ਕਰਦਾ ਕਿ ਸਾਡੇ ਕੋਲ ਆਏ ਇੰਨੀ ਗਰਮੀ ਦੇ ਵਿੱਚ ਚੱਲ ਕੇ। ਇਹੀ ਪ੍ਰਭਾਵ ਸਵੇਰ ਦਾ ਵੋਟਰਾਂ ਦੇ ਵਿੱਚ ਉਤਸ਼ਾਹ ਵੀ ਹੈਗਾ, VOTING ਵੀ ਹੋ ਰਹੀ ਹੈ ਤੇ ਕੁਛ ਸਾਢੇ ਚਾਰ ਸੌ ਪੰਜ ਸੌ ਦੇ ਕਰੀਬ ਵੋਟ ਹੋ ਚੁੱਕੀ ਹੈ।
ਟੋਟਲ ਇੱਥੇ ਦੀ ਕਿੰਨੀ ਕੁ ਕਾਊਂਟਿੰਗ ਜੇ ਕਰੀਏ ਤਾਂ ਕਿੰਨੀ ਕੁ VOTING ਹੈਗੀ ਆ?
ਇੱਦਾਂ ਕਾਊਂਟਿੰਗ ਦੀ ਆਪਾਂ ਹਰ ਬੂਥ ਦੇ ਵਿੱਚ ਇੱਕ ਹਜ਼ਾਰ ਵੋਟ ਦੇ ਪਲੱਸ ਹੈਗੀ ਹੈ ਤੇ ਕੁਛ ਵਿੱਚੋਂ ਲੋਕ ਬਾਹਰ ਗਏ ਹੋਏ ਆ, ਕੁਛ ਡੈਥ ਦੀਆਂ ਵੀ ਵਿੱਚੋਂ ਜਿੱਦਾਂ ਪਈਆਂ, ਤਕਰੀਬਨ ਇਹ ਸੱਤ ਅੱਠ ਸੌ ਦੇ ਲਾਗੇ ਪੋਲ ਹੁੰਦੀ ਹੁੰਦੀ ਹੈ।
ਠੀਕ ਹੈ ਜੀ। ਕਹਿ ਸਕਦੇ ਹਾਂ ਕਿ ਪੰਜਾਹ ਸੱਠ ਪਰਸੈਂਟ VOTING ਪੈ ਸਕਦੀ ਹੈਗੀ ਆ?
ਭਾਜੀ ਹਾਂਜੀ, ਇਹ ਹੋ ਜਾਂਦੀ ਆ ਤੇ ਕੁਛ ਹੁਣ ਮੌਸਮ ਠੰਡਾ ਵੀ ਆ, ਵੈਸੇ ਅੱਜ ਥੋੜ੍ਹਾ ਜਿਹਾ ਠੀਕ ਵੀ ਰਿਹਾ ਆ ਤੇ ਲੋਕੀ ਪਾ ਵੀ ਰਹੇ ਵੋਟਾਂ ਉਤਸ਼ਾਹ ਨਾਲ ਬੜੇ ਤੇ ਬਦਲਾਵ ਵੀ ਚਾਹੁੰਦੇ ਆ ਤੇ ਲੋਕਾਂ ਨੇ ਬਹੁਤ ਹੀ ਐਤਕੀ ਰਿਸਪੌਂਸ ਵਧੀਆ ਦਿੱਤਾ ਆ।
ਜੀ।
ਤੇ ਦੇਖੋ ਆਉਣ ਵਾਲੇ ਜੋ ਚਾਰ ਤਰੀਕ ਨੂੰ ਨਤੀਜੇ ਆ, ਆਪਾਂ ਨੂੰ ਕੀ ਇਹਦਾ ਰਿਵਿਊ ਦਿੰਦੇ ਆ।
ਅ, ਜਿਸ ਤਰ੍ਹਾਂ ਕਿ ਬਾਕੀ ਪਾਰਟੀਆਂ ਦਾਅਵਾ ਕਰ ਰਹੀਆਂ ਹੈਗੀਆਂ ਤੇਰਾਂ ਜ਼ੀਰੋ ਦਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਅੰਦਾਜ਼ਾ ਜਿਹੜਾ ਹੈਗਾ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ ਦੇਖੋ, ਇਹ ਪਾਰਟੀ ਖੇਤਰੀ ਪਾਰਟੀ ਆ, ਸਾਡੇ ਪੰਜਾਬ ਦੀ ਹਰ ਵਰਗ ਦੀ ਵੇ- ਆ, ਇਹ ਸਾਰਿਆਂ ਦੀ ਪ- ਪਾਰਟੀ ਆ। ਅਸੀਂ ਇੱਕ ਦੀ ਨਹੀਂ, ਇਕੱਲੀ ਕਿਸਾਨਾਂ ਦੀ ਨਹੀਂ ਕਹਿ ਸਕਦੇ, ਇਕੱਲੀ ਪੰਜਾਬੀਆਂ ਦੀ ਨਹੀਂ ਕਹਿ ਸਕਦੇ, ਇਹ ਸਾਰਿਆਂ ਦੀ। ਵਪਾਰੀ ਜਗਤ ਲੈ ਲਓ, ਵ- ਕਿਸਾਨ ਲੈ ਲਓ, ਹਰ ਚੀਜ਼ ਦੇ ਨਾਲ ਸਾਰਿਆਂ ਦੇ ਨਾਲ ਇਹ ਪਾਰਟੀ ਦਾ ਗੱਠਜੋੜ ਹੈਗਾ ਆ, ਸਾਰਿਆਂ ਨਾਲ ਮੇਲ ਮਿਲਾਪ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ ਆ। ਔਰ ਆਪਾਂ ਜਿਹੜੀ ਰਹੀ ਆ, ਦੇਖੋ ਹਰ ਕੋਈ ਆਪਣਾ ਉਮੀਦਵਾਰ ਕਹਿੰਦਾ ਆ ਕਿ ਮੇਰੇ ਉਮੀਦਵਾਰ ਤੇਰਾਂ ਜ਼ੀਰੋ ਤੇਰਾਂ, ਪਰ ਅਸੀਂ ਇਹ ਕਹਿੰਦੇ ਆ ਕਿ ਜੋ ਜਨਤਾ ਦਾ ਫਤਵਾ ਆਊਗਾ ਅਸੀਂ ਉਹ ਮੰਨ ਕੇ ਚੱਲਾਂਗੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।